ਜੈ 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 ਭੀਮ, ਜੈ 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 ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਡਾਕਟਰ ਭੀਮ।
ਜੈ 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 ਭੀਮ, ਜੈ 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 ਭੀਮ। ਬਾਬਾ ਸਾਹਿਬ ਤੇਰੀ ਸੋਚ ਤੇ।
ਜੈ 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 ਭੀਮ, ਜੈ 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 ਭੀਮ। जुल्मी जब जब जुल्म करेगा सत्ता के हथियारों से पत्ता पत्ता गूंज उठेगा। जय।
ਜਿਹੜੇ ਸਾਡੇ ਰਹਿਬਰ ਨੇਗੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ, ਅੱਜ ਉਹਨਾਂ ਦਾ ਅਸੀਂ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਹਾੜਾ ਹੈ ਅਸੀਂ ਉਹ ਮਨਾ ਰਹੇ ਹਾਂ। ਸਾਡੇ ਲਈ ਤਾਂ ਦੇਖੋ ਦੇਵੀ ਦੇਵਤੇ ਵੀ ਸਾਡੇ ਬਾਬਾ ਸਾਹਿਬ ਨੇਗੇ, ਸਾਡੇ ਪੀਰ ਪੈਗੰਬਰ ਵੀ ਸਾਡੇ ਬਾਬਾ ਸਾਹਿਬ ਨੇਗੇ। ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, ਮੈਂ ਸਭ ਤੋਂ ਪਹਿਲਾਂ ਤਾਂ ਵੀ ਉਰੇ ਜਨਤਾ ਪਹੁੰਚੀ ਹੈ, ਮੈਂ ਉਹਨਾਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਹੜੇ ਮੇਰੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਇੰਨੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਏ ਨੇਗੇ। ਤੇ ਇਹਦਾ ਜਿਹੜਾ ਅੱਜ ਮੈਸੇਜ ਹੈ ਜੀ, ਉਹ ਅੱਜ ਇਹ ਹੈ ਕਿ ਵੀ ਜਿਹੜਾ ਸੁੱਤਾ ਪਿਆ ਸਾਡਾ ਸਮਾਜ ਹੈ ਉਹਨੂੰ ਜਗਾਉਣ ਦੇ ਲਈ ਅਸੀਂ ਜਿਹੜੀ ਇਹ ਅੱਜ ਜਾਗਰੂਕਤਾ ਰੈਲੀ ਕੱਢ ਰਹੇ ਹਾਂ। ਨਹੀਂ ਤਾਂ ਜਣਾ ਕਣਾ ਆ ਕੇ ਉਰੇ ਬਕਵਾਸ ਮਾਰ ਕੇ ਚਲਾ ਜਾਂਦਾ ਹੈ ਕਿ ਅਸੀਂ ਖਾਲਿਸਤਾਨ ਬਣਾ ਦਾਂਗੇ ਜੀ, ਅਸੀਂ ਫਲਾਨਾ ਕਰ ਦਾਂਗੇ, ਢਿਮਕਾ ਕਰ ਦਾਂਗੇ। ਤਾਂ ਅਸੀਂ ਮੈਂ ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਇਹ ਚੀਜ਼ ਦੱਸਣਾ ਚਾਹੁੰਦਾ ਹਾਂ ਕਿ ਜਿਹਨੇ ਆਪਣੀ ਮਾਂ ਦਾ ਦੁੱਧ ਪੀਤਾ ਹੈ ਨਾ, ਉਹ ਸਾਡੇ ਸਾਹਮਣੇ ਆ ਕੇ ਨਾ ਜਦੋਂ ਮਰਜ਼ੀ ਚੈਲੰਜ ਕਰ ਲਵੇ, ਚਾਹੇ ਦੋ ਦੋ ਹੱਥ ਕਰ ਲਵੇ। ਅਸੀਂ ਉਹ ਬਾਬਾ ਸਾਹਿਬ ਦੀ ਔਲਾਦ ਹੈ, ਅਸੀਂ ਉਹ ਬਾਬਾ ਜੀਵਨ ਸਿੰਘ ਜੀ ਦੀ ਔਲਾਦ ਹੈ, ਅਸੀਂ ਉਹ ਬਾਬਾ ਦੀਪ ਸਿੰਘ ਜੀ ਦੀ ਔਲਾਦ ਹੈ। ਅਸੀਂ ਕੋਈ ਉਰੇ ਉਂਝੋਂ ਨਹੀਂ ਤੁਰੇ ਫਿਰਦੇ ਹੈਗੇ। ਮੈਂ ਇੱਕੋ ਗੱਲ ਜਾਣਦਾ ਹਾਂ ਕਿ ਵੀ ਸਿੱਖੀ ਦੀ ਮੁੱਛ ਖੜੀ ਨਾ ਹੁੰਦੀ, ਬਾਹਮਣ ਟਿੱਕਾ ਲਾਂਦਾ ਨਾ, ਜੇਕਰ ਬਾਬਾ ਜੀਵਨ ਸਿੰਘ ਚੁੱਕ ਦਿੱਲੀਓਂ ਸ਼ੀਸ਼ ਲਿਆਂਦਾ ਨਾ, ਤਾਂ ਅਸੀਂ ਉਹਦੇ ਰਹਿਬਰ ਹੈ, ਅਸੀਂ ਉਹਨਾਂ ਦੇ ਬੱਚੇ ਹੈ। ਤਾਂ ਜਿਹੜਾ ਵੀ ਕੋਈ ਹੈਗਾ ਆ ਸੋਚ ਸਮਝ ਕੇ ਬੋਲਿਆ ਕਰੋ। ਸਾਰੇ ਦੇਸ਼ ਵਾਸੀਆਂ ਨੂੰ ਅੱਜ ਇਹ ਬਹੁਤ ਹੀ ਜ਼ਿਆਦਾ ਪਵਿੱਤਰ ਦਿਹਾੜਾ ਹੈ। ਮੈਂ ਮੇਰੇ ਵੱਲੋਂ, ਮੇਰੇ ਸਮੂਹ ਸਫਾਈ ਕਰਮਚਾਰੀਆਂ ਵੱਲੋਂ, ਮਜ਼ਦੂਰਾਂ ਵੱਲੋਂ, ਹੋਰ ਜਿਹੜੇ ਵੱਖ-ਵੱਖ ਜਥੇਬੰਦੀਆਂ ਤੋਂ ਮੇਰੇ ਸਾਥੀ ਆਏ ਨੇਗੇ, ਉਹਨਾਂ ਵੱਲੋਂ ਮੈਂ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਬਹੁਤ ਕੁਝ ਆ ਜੀ, ਪਰ ਅਸੀਂ ਤਾਂ ਇਹੀ ਗੱਲ ਕਹਿੰਦੇ ਵੀ ਆਪਦੀ ਬੇਟੀਆਂ ਨੂੰ ਅਤੇ ਆਪਦੇ ਬੱਚਿਆਂ ਨੂੰ ਇਹਨਾਂ ਨੂੰ ਜਾਗਰੂਕ ਕਰੋ, ਇਹਨਾਂ ਨੂੰ ਪੜ੍ਹਾਈ ਵੱਲ ਧੱਕੋ, ਇਹਨਾਂ ਨੂੰ ਨਸ਼ਿਆਂ ਤੋਂ ਕਰੋ ਦੂਰ। ਅਤੇ ਜੈ ਭੀਮ, ਜੈ ਭਾਰਤ।
ਅੱਜ ਅਸੀਂ ਜਿਹੜਾ ਜਨਮ ਦਿਹਾੜਾ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਮਨਾ ਰਹੇ ਹਾਂ, ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਇਹਨਾਂ ਦਾ, ਕਿਉਂਕਿ ਇਹਨਾਂ ਨੇ ਜਿਸ ਦਿਨ ਜਨਮ ਲਿਆ ਹੋਣਾ ਬੜੀ ਉੱਚੀ ਸੋਚ ਨਾਲ ਦੁਨੀਆ ਤੇ ਆਏ ਸੀਗੇ।
ਉਹਦੇ ਨਾਲ ਇਹਨਾਂ ਨੇ ਮਤਲਬ ਸਾਡੇ ਸਮਾਜ ਨੂੰ ਬਹੁਤ ਵੱਡੀ ਸੇਧ ਦਿੱਤੀ ਆ, ਸਾਨੂੰ ਪੜ੍ਹੋ, ਲਿਖੋ ਤੇ ਸੰਘਰਸ਼ ਕਰੋ। ਇਹ ਤਿੰਨ ਗੱਲਾਂ ਸਾਨੂੰ ਜ਼ਿੰਦਗੀ ਦੇ ਵਿੱਚ ਸਿਖਾ ਕੇ ਗਏ ਆ। ਉਹਨਾਂ ਦੇ ਨਾਲ ਅਸੀਂ ਉਹ ਤਿੰਨੇ ਗੱਲਾਂ ਤੇ ਅੱਜ ਜਿਹੜਾ ਸਾਡਾ ਸਮਾਜ ਆ ਉਹ ਜਾਗਰਤ ਹੋ ਚੁੱਕਿਆ। ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ, ਕਿਉਂਕਿ ਵੋਟ ਦਾ ਸਾਨੂੰ ਕੋਈ ਅਧਿਕਾਰ ਨਹੀਂ ਸੀਗਾ, ਸਾਡੇ ਲੋਕਾਂ ਨੂੰ ਪਛੜੇ ਹੋਏ ਲੋਕ ਕਹਿ ਕੇ ਵਿਗਾੜਦੇ ਸੀਗੇ। ਅੱਜ ਸਾਨੂੰ ਫਖਰ ਆ ਵੀ ਅਸੀਂ ਇਹਨਾਂ ਕੌਮਾਂ ਦੇ ਵਿੱਚ ਪੈਦਾ ਹੋਏ ਹਾਂ। ਜਿਹੜਾ ਇੱਕ ਰਹਿਬਰ ਸਾਡਾ ਬਣ ਕੇ ਆਇਆ ਤਾਂ ਉਹਨੇ ਦੁਨੀਆ ਦੇ ਵਿੱਚ ਆਪਣਾ ਜਿਹੜਾ ਨਾਂ ਉਹ ਚਮਕਾਇਆ। ਅੱਜ ਅਮਰੀਕਾ ਵਰਗਾ ਮੁਲਕ ਵੀ ਇਸ ਆਪਣੇ ਵਿਚਾਰਧਾਰਾ ਨੂੰ ਮੰਨਦੇ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਨੂੰ। ਸੋ ਸਾਨੂੰ ਸਰਕਾਰਾਂ ਨੂੰ ਅਸੀਂ ਤਾੜਨਾ ਕਰਨਾ ਚਾਹੁੰਦੇ ਹਾਂ ਵੀ ਇਹਨਾਂ ਦੇ ਸਟੈਚੂਆਂ ਤੋਂ ਕਿਉਂ ਡਰ ਲੱਗਣ ਲੱਗ ਗਿਆ। ਅੱਜ ਸਟੈਚੂਆਂ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖੇ ਜਾ ਰਹੇ ਨੇ, ਅੱਜ ਸਾਡੇ ਸਟੈਚੂਆਂ ਦੀ ਭੰਨ ਤੋੜ ਕੀਤੀ ਜਾ ਰਹੀ ਆ, ਕਿਉਂਕਿ ਇੱਕ ਐਡਾ ਮਹਾਨ ਯੋਧਾ ਹੋਵੇ, ਮਹਾਨ ਇਨਸਾਨ ਹੋਵੇ, ਜਿਹਨੇ ਦਲਿਤਾਂ ਨੂੰ ਔਰ ਸਾਰੀ ਦੁਨੀਆ ਦਾ ਭਲਾ ਕੀਤਾ ਹੋਵੇ ਅਤੇ ਉਹਦੇ ਲਈ ਇੱਕ ਐਡੇ ਵੱਡੇ ਮੁਲਕ ਦੇ ਵਿੱਚ ਉਹਨੇ ਸੰਵਿਧਾਨ ਤਿਆਰ ਕਰਕੇ ਲੋਕਾਂ ਨੂੰ ਜੀਣ ਦਾ ਮੌਕਾ ਦਿੱਤਾ ਹੋਵੇ ਔਰ ਉਹਨਾਂ ਦੇ ਹੱਕਾਂ ਹਕੂਕਾਂ ਦਾ ਮੌਕਾ ਦਿੱਤਾ ਹੋਵੇ। ਸੋ ਸਾਨੂੰ ਉਸ ਰਹਿਬਰ ਦੀ ਕਦੇ ਵੀ ਉਹਦੇ ਬੁੱਤ ਤੱਕ ਦੀ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ। ਸੋ ਅਸੀਂ ਸਰਕਾਰਾਂ ਨੂੰ ਤਾੜਨਾ ਕਰਦੇ ਹਾਂ ਵੀ ਜੇ ਇਹ ਪੂਰੇ ਭਾਰਤ ਦੇ ਵਿੱਚ ਇਹ ਚੀਜ਼ਾਂ ਨਾ ਰੋਕੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਸੰਘਰਸ਼ ਨੇ ਬੜੇ ਤਿੱਖੇ ਹੋਣਗੇ।